ਕਹਿੰਦੇ ਗੋਰੀਆਂ ਮੇਮਾਂ ਦਾ ਚਹੇਤਾ ਬੇਅੰਤ ਬਾਈ, ਆਹ ਮੁੰਡੇ ਦੀਆਂ ਗੋਰੀਆਂ ਕਹਿੰਦੇ ਮੋਬਾਈਲ ਤੇ ਵਾਲਪੇਪਰ ਵਾਲੀਆਂ ਫੋਟੋਆਂ ਲਾ ਕੇ ਰੱਖਦੀਆਂ ਨੇ।
ਸਭ ਤੋਂ ਵੱਧ ਵੀਡੀਓ ਕਿਹੜੀ ਚੱਲੀ ਹੈ?
ਸਭ ਤੋਂ ਵੱਧ ਚੱਲੀ ਸੀ ਇੱਕ Nimrat Khaira ਵਾਲੀ ਪਾਈ ਸੀ, ਜਿਹੜੀ ਪਹਿਲੀ ਵੀਡੀਓ ਚੱਲੀ ਸੀ।
ਕਿਹੜੀ ਸੀ Nimrat Khaira ਵਾਲੀ?
ਉਹ ਤਾਂ ਘਰ ਦੇ ਕਹਿੰਦੇ ਵੀ ਜੇ ਕੋਈ ਕੁੜੀ ਪਸੰਦ ਆ ਦੱਸ ਦੇ, ਮੈਂ ਕਿਹਾ Nimrat Khaira ਪਸੰਦ ਆ।
ਅੱਛਾ, Nimrat Khaira ਪਸੰਦ।
ਫਾਇਦਾ ਤਾਂ ਤਾਂ ਵੀ ਜੇ ਉਹ ਪਸੰਦ ਕਰੇ ਅਗਲੀ ਮੂਹਰੋਂ।
ਤੇ ਤੁਸੀਂ ਜਦੋਂ ਸਟਾਰਟਅਪ ਕੀਤਾ ਵਾ, ਕਿਹੜੇ ਫੋਨ ਤੇ ਵੀਡੀਓਜ਼ ਬਣਾਉਂਦੇ ਸੀਗੇ?
ਫੋਨ ਮੇਰੇ ਕੋਲੇ, ਮੈਂ ਸਕੂਲ 'ਚ ਜਾਂਦਾ ਹੁੰਦਾ ਸੀ ਨਾ, ਮੈਂ ਡੈਡੀ ਨੂੰ ਕਿਹਾ ਸੀ ਵੀ ਫੋਨ ਲਿਆ ਕੇ ਦੇ ਦਿਓ। ਮੈਂ ਸਕੂਲ ਵਗ ਗਿਆ, ਉਹਨਾਂ ਨੇ ਇੱਕ ਚਾਈਨਾ ਦਾ ਫੋਨ ਲਿਆ ਕੇ ਦਿੱਤਾ ਸੀ।
ਹਾਂਜੀ।
ਉਹ ਕੰਪਨੀ ਵੀ ਨਹੀਂ ਸੀ ਕੋਈ, ਉਹਦਾ ਕੇ ਟੱਚ ਸੀਗਾ। ਮਤਲਬ ਇੱਕ ਵੀਡੀਓ ਬਣਾਈ, ਉਹਦੀ ਮੈਮਰੀ ਫੁੱਲ ਹੋ ਗਈ, ਪਾਤੀ, ਫਿਰ ਉਹ ਡਿਲੀਟ ਕਰਤੀ।
ਤੇ ਤੁਹਾਨੂੰ ਕੁੜੀਆਂ ਦਾ ਮੈਸੇਜ ਕਰਦੀਆਂ ਹੀ ਹੋਣੀਆਂ।
ਮੈਸੇਜ ਆਉਂਦੇ ਰਹੇ ਡੇਲੀ, ਵੀਰਾ ਕਹਿ ਕੇ। ਪਰ
ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ?
Favourite singer Sidhu Moosewala. ਫਿਰ ਉੱਤੋਂ ਹੋਇਆ ਉੱਚੀਆਂ ਗੱਲਾਂ ਤੇ ਜਾ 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 ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ D five channel Punjabi. ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਇੰਸਟਾ ਦੇ ਇਹੋ ਜਿਹੇ ਹੋਰ ਉੱਭਰਦੇ ਸਿਤਾਰੇ ਦੇ ਨਾਲ ਜੋ ਇਸ ਵੇਲੇ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਗੱਲਬਾਤ ਕਰਾਉਂਦੇ ਹਾਂ ਜੱਸ ਦੇ ਨਾਲ। ਸਤਿ ਸ਼੍ਰੀ ਅਕਾਲ ਜੱਸ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ, ਤੁਸੀਂ ਦੱਸੋ?
ਜੱਸ ਜੀ, ਜੇ ਆਪਾਂ ਗੱਲਬਾਤ ਕਰੀਏ, ਤੁਹਾਡਾ ਅਸਲੀ ਨਾਮ ਜੱਸ ਹੈ?
ਨਹੀਂ, ਮੇਰਾ ਨਾਮ ਜਸਪ੍ਰੀਤ ਸਿੰਘ ਆ।
ਤੁਹਾਡਾ ਅਸਲੀ ਨਾਮ ਜਸਪ੍ਰੀਤ ਸਿੰਘ ਹੈ ਤੇ ਤੁਸੀਂ ਇੰਸਟਾ ਤੇ ਇਕੱਲਾ ਆਪਣਾ ਨਾਮ ਜੱਸ ਕਿਉਂ ਰੱਖਿਆ?
ਨਹੀਂ, ਬਸ ਉੱਦਾਂ ਹੀ ਸ਼ਾਰਟ ਨੇਮ ਜਿਹਾ ਵਧੀਆ ਲੱਗਦਾ।
ਸ਼ਾਰਟ ਨੇਮ ਵਧੀਆ ਲੱਗਦਾ ਹੈ। ਤੇ ਇੰਸਟਾ ਦੀ ਸਟਾਰਟਿੰਗ ਕਿੱਥੋਂ ਕੀਤੀ ਸੀ ਵੀਡੀਓਜ਼ ਬਣਾਉਣ ਦੀ?
ਸਟਾਰਟਿੰਗ ਮੈਨੂੰ ਹੋ ਗਏ ਸੱਤ ਅੱਠ ਸਾਲ ਹੋ ਗਏ ਚਲਾਉਂਦੇ ਨੂੰ।
ਹਾਂਜੀ।
ਮੈਂ ਸਿੰਪਲ ਵੀਡੀਓ ਪਾਉਂਦਾ ਸੀ ਆਪਦੀ ਬਣਾ ਕੇ, ਮਤਲਬ ਪਾ ਕੇ, ਉਦੋਂ ਬਾਅਦ 'ਚ ਉਹ ਵੀਡੀਓ ਚੱਲੀ ਨਹੀਂ ਕੁਝ ਖਾਸ, ਰਿਸਪੌਂਸ ਨਹੀਂ ਆਇਆ।
ਹਾਂਜੀ
ਇੱਕ ਦਿਨ ਮੈਂ ਫਨੀ ਵੀਡੀਓ ਪਾਈ ਆਪਣੀ, ਉਹੀ ਪਾਈ ਸੀ ਮਤਲਬ ਬਣਾ ਕੇ, ਉਹ ਚੱਲ ਪਈ।
ਹਾਂਜੀ ਚੱਲ ਪਈ। ਤੇ ਤੁਸੀਂ ਟਿਕਟੋਕ ਵੀ ਚਲਾਉਂਦੇ ਸੀ?
ਟਿਕਟੋਕ ਚਲਾਈ ਸੀ।
ਟਿਕਟੋਕ ਤੇ ਕਿੰਨੇ ਕੁ ਸੀਗੇ?
ਪੰਤਾਲੀ ਹਜ਼ਾਰ ਫੋਲੋਵਰ ਸੀ ਮੇਰਾ।
ਹਾਂਜੀ, ਤੇ ਵੀਡੀਓਜ਼?
ਵੀਡੀਓਸ ਥੋੜ੍ਹੀਆਂ ਜਿਹੀਆਂ ਪਾਈਆਂ ਸੀ, ਮਤਲਬ ਜਦੋਂ ਚੱਲਿਆ ਕੰਮ ਉਦੋਂ ਬਾਅਦ ਟਿਕਟੋਕ ਹੀ ਬੰਦ ਹੋ ਗਈ।
ਟਿਕਟੋਕ ਹੀ ਬੰਦ ਹੋ ਗਈ।
ਹੋਰ
ਤੇ ਹੋਰ ਵੀ ਕੋਈ ਐਪ ਚਲਾਉਂਦੇ ਸੀਗੇ ਟਿਕਟੋਕ ਦੇ ਨਾਲ ਨਾਲ?
ਬਸ ਆਹੀ ਸੀਗਾ ਇੱਕ।
ਤੇ ਆਹੀ ਸੀਗਾ। ਜੇ ਟਿਕਟੋਕ ਬੰਦ ਹੋ ਗਈ, ਫਿਰ ਤੁਸੀਂ ਕੀ ਸੋਚਿਆ ਕਿ ਕਿਸ ਤੇ ਹੁਣ ਕੀ ਕਰੀਏ?
ਫਿਰ ਇੰਸਟਾਗ੍ਰਾਮ ਸੀਗਾ ਨਾਲ।
ਇੰਸਟਾਗ੍ਰਾਮ ਤੇ ਤਾਂ ਬਾਅਦ ਚ ਆਈ ਹੈ ਨਾ ਰੀਲਸ?
ਹਾਂ, ਬਾਅਦ 'ਚ ਤਾਂ ਆਈ ਆ, ਪਹਿਲਾਂ ਮੈਂ ਵੀਡੀਓ ਪਾਉਂਦੀ ਸਿੰਪਲ, ਉਦੋਂ ਵੀਡੀਓ ਨਹੀਂ ਪੈਂਦੀ, ਪੋਸਟ।
ਪੋਸਟ ਕਰ ਦਿੰਦੇ ਸੀਗੇ। ਤੇ ਇੰਸਟਾਗ੍ਰਾਮ ਤੋਂ ਹੁਣ ਅੱਜ ਤੱਕ ਤੁਸੀਂ ਕੀ ਅਚੀਵ ਕਰ ਲਿਆ?
ਚੀਬ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਮਤਲਬ ਉਹਦੇ ਤਰ੍ਹਾਂ ਤਰ੍ਹਾਂ ਦੇ ਲੋਕ ਮਿਲੇ।
ਹਾਂਜੀ। ਕੀ ਕੀ ਸਿੱਖ ਲਿਆ? ਤਰ੍ਹਾਂ ਤਰ੍ਹਾਂ ਦੇ।
ਹੂੰ
ਤੇ ਕਿੱਦਾਂ ਕਿੱਦਾਂ ਦੇ ਲੋਕ ਮਿਲੇ?
ਬਹੁਤ ਹੀ ਵਧੀਆ, ਵਿੱਚ ਵਧੀਆ ਵੀ ਮਿਲੇ, ਵਿੱਚ ਮਾੜੇ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਕਿੰਨੇ ਕੁ ਮੈਂਸ਼ਨ ਆ ਜਾਂਦੇ ਨੇ?
ਮੈਂਸ਼ਨ ਡੇਲੀ ਮੰਗਵਾ ਜਾਂਦੇ ਨੇ, ਸੱਠ ਸੱਤਰ ਮੈਂਸ਼ਨ ਆ ਜਾਂਦੇ।
ਸੱਠ ਸੱਤਰ। ਕਿਹੋ ਜਿਹੇ?
ਵਧੀਆ ਹੁੰਦੇ ਨੇ, ਮਤਲਬ ਮੇਰੇ ਵੀਡੀਓ 'ਤੇ ਦੱਸਦੇ ਨੇ ਵੀ ਇੱਦਾਂ ਦੀ ਹੋਰ ਵੀਡੀਓ ਪਾਓ, ਵਧੀਆ ਰਿਸਪੌਂਸ ਆਉਂਦਾ।
ਅੱਛਾ। ਕਿੱਦਾਂ ਦੀ ਵੀਡੀਓਜ਼ ਪਾਉਂਦੇ ਹੋ ਤੁਸੀਂ?
ਫਨੀ ਪਾਉਣਾ ਬਣਾ ਕੇ,
ਫਨੀ ਕਿਸ ਤਰੀਕੇ ਦੀ?
ਫਨੀ ਸਿੰਗਲ ਸੁੰਗਲ ਹੋਵੇ ਬਾਕੀ।
ਸਿੰਗਲ ਸੁੰਗਲ। ਹਾਂ, ਤੁਸੀਂ ਮੈਂ ਦੇਖੀ ਵੀ ਹੈ ਤੁਹਾਡੀ, ਜ਼ਿਆਦਾਤਰ ਸਹੇਲੀਆਂ ਤੇ ਹੁੰਦੀ ਹੈ। ਠੀਕ ਹੈ, ਕਿਉਂ?
ਕਿਉਂਕਿ ਮੈਂ ਆਪ ਵੀ ਸਿੰਗਲ ਆ, ਫਿਰ ਮੇਰੇ ਸਿੰਗਲ ਭਰਾ ਲਈ ਪਾਉਣੀਆਂ ਪੈਂਦੀਆਂ ਨੇ।
<laughs> ਸਿੰਗਲ ਭਰਾ ਨੂੰ ਸਪੋਰਟ ਕਰਦੇ ਹੋ। ਤੇ ਇੰਸਟਾ ਤੇ ਕਿੰਨੇ ਕੁ ਲਾਈਕ ਆ ਜਾਂਦੇ ਨੇ ਵੀਡੀਓਜ਼ ਤੇ?
ਲਾਇਕ ਆ ਜਾਂਦੇ ਨੇ ਲੱਖ ਡੇਢ ਲੱਖ ਵਾਂਗੂ, ਕਈ ਵਾਰ ਘੱਟ ਵੀ ਰਹਿ ਜਾਂਦੇ ਨੇ।
ਹਾਂਜੀ।
ਵੀਡੀਓ ਚੱਲੇ ਦੀ ਗੱਲ ਆ, ਜੇ ਵਧੀਆ ਚੱਲ ਜੇ ਤਾਂ ਆ ਜਾਂਦੇ ਨੇ।
ਸਭ ਤੋਂ ਵੱਧ ਵੀਡੀਓ ਕਿਹੜੀ ਚੱਲੀ ਹੈ?
ਸਭ ਤੋਂ ਵੱਧ ਚੱਲੀ ਸੀ ਇੱਕ Nimrat Khaira ਵਾਲੀ ਪਾਈ ਜਿਹੜੀ ਪਹਿਲੀ ਵੀਡੀਓ ਚੱਲੀ ਸੀ।
ਕਿਹੜੀ ਸੀ Nimrat Khaira ਵਾਲੀ?
ਉਹ ਤਾਂ ਘਰ ਦੇ ਕਹਿੰਦੇ ਵੀ ਜੇ ਕੋਈ ਕੁੜੀ ਪਸੰਦ ਆ ਦੱਸ ਦੇ, ਮੈਂ ਕਿਹਾ Nimrat Khaira ਪਸੰਦ ਆ।
ਅੱਛਾ, Nimrat Khaira ਪਸੰਦ ਹੈ।
ਫਾਇਦਾ ਤਾਂ ਤਾਂ ਵੀ ਜੇ ਉਹ ਪਸੰਦ ਕਰੇ ਅਗਲੀ ਮੂਹਰੋਂ।
ਹੁਣ ਉਹਨਾਂ ਨੇ ਕਿਹਾ ਕਿ Nimrat Khaira ਪਸੰਦ ਆ, ਤੁਸੀਂ ਦੱਸਿਆ ਵਾ, ਤੇ ਘਰ ਦੇ ਕੀ ਕਹਿੰਦੇ ਅੱਗੋਂ?
ਘਰ ਦੇ ਕਹਿੰਦੇ ਰਹਿਣ ਦੇ, ਅਸੀਂ ਆਪ ਹੀ ਕਰਾ ਦਾਂਗੇ, ਤੇਰੀ ਸੋਚ ਬਾਹਲੀ ਵੱਡੀ।
<laughs> ਤੇਰੀ ਸੋਚ ਬਾਹਲੀ ਵੱਡੀ ਹੈ। ਪਹਿਲੀ ਵੀਡੀਓ ਕਿਹੜੀ ਵਾਇਰਲ ਹੋਈ ਹੈ?
ਇਹ ਹੋਈ ਸੀ ਪਹਿਲੀ ਵੀਡੀਓ ਮੇਰੀ।
Nimrat Khaira ਵਾਲੀ ਪਹਿਲੀ ਵੀਡੀਓ ਵਾਇਰਲ ਹੋਈ।
ਹੂੰ ਉਸ ਤੋਂ ਬਾਅਦ 'ਚ ਫਿਰ ਮੈਂ ਪਾਈ ਗਿਆ ਲਗਾਤਾਰ।
ਕਿੰਨੀ ਕੁ ਵਾਇਰਲ ਹੋਈ?
ਵਾਇਰਲ ਉਹ 'ਤੇ ਮੈਨੂੰ ਹੋ ਗਿਆ ਸੀ ਦੋ ਲੱਖ ਵਾਂਗੂ ਲੈ ਕੇ ਆਇਆ ਉਹ 'ਤੇ।
ਦੋ ਲੱਖ ਲਾਈਕ, ਵਿਊਜ਼
ਵਿਊਜ਼ ਉੱਤੇ ਹੈਗੇ ਸੀ ਤਿੰਨ ਮਿਲੀਅਨ।
ਤਿੰਨ ਮਿਲੀਅਨ। ਤੇ ਹੁਣ ਕਿਹੜੀ ਚ ਵਾਇਰਲ ਹੋਈ ਹੈ?
ਹੁਣ ਇੱਕ ਵੀਡੀਓ ਹੋਈ ਸੀ ਵਾਇਰਲ, ਘਰੇ ਘਰ ਜਿਹਾ ਢਾਉਂਦੇ ਸੀਗੇ, ਉਹ 'ਤੇ ਪੰਜ ਮਿਲੀਅਨ ਵਿਊ ਆਏ ਨੇ।
ਹਾਂਜੀ, ਪੰਜ ਮਿਲੀਅਨ ਵਿਊ। ਤੇ ਉਸ ਤੇ ਕਮੈਂਟਸ ਕਿੱਦਾਂ ਦੇ ਸੀਗੇ?
ਕਮੈਂਟ ਬਸ ਨਾ ਢਾਓ, ਫਾਇਦਾ ਨਹੀਂ ਕੋਈ।
ਨਾ ਹਟਾਓ, ਫਾਇਦਾ ਨਹੀਂ।
ਹੂੰ ਐਵੇਂ ਕੁਛ
ਤੇ ਤੁਸੀਂ ਫਨੀ ਕੰਟੈਂਟ ਤੇ ਹੀ ਵੀਡੀਓ ਬਣਾਉਂਦੇ ਹੋ?
ਹਾਂ, ਫਨੀ ਤੇ ਬਣਾਉਣਾ,
ਹੋਰ ਕਿਹੜੇ ਕਿਹੜੇ ਫਨੀ ਕੰਟੈਂਟ?
ਫਨੀ ਮਤਲਬ ਸਿੰਗਲ ਵਗੈਰਾ ਹੋਰ
ਸਿੰਗਲ ਤੇ ਤਾਂ ਤੁਸੀਂ ਦੱਸਿਆ ਕਿ ਤੁਸੀਂ ਸਿੰਗਲ ਤੇ ਵੀ ਬਣਾਉਂਦੇ ਹੋ, ਹੋਰ ਕਿੱਦਾਂ ਦੇ ਕੰਟੈਂਟ ਹੁੰਦੇ ਨੇ ਤੁਹਾਡੇ?
ਕਿ ਕੁੜੀਆਂ 'ਤੇ ਬਣਾ ਦਈਏ ਵੱਧ।
ਕੁੜੀਆਂ ਤੇ, ਕੁੜੀਆਂ ਤੇ ਕਿੱਦਾਂ ਦੇ
ਬਸ ਕੁੜੀਆਂ ਦੀ ਬੇਇੱਜ਼ਤੀ ਬੁਸਤੀ ਕਰ ਦਈਦੀ ਆ ਵਿੱਚ।
ਸੁਣਾ ਦਿਓ ਫਿਰ ਸਾਨੂੰ ਵੀ ਇੱਕ ਅੱਧੀ ਬੇਇੱਜ਼ਤੀ ਬੁਸਤੀ।
ਹੁਣ ਯਾਦ ਹੀ ਨਹੀਂ ਹੈਗਾ, ਫਿਰ ਫਿਰ ਕਮੈਂਟ ਕਰਨਗੇ ਤੁਹਾਨੂੰ ਵੀ ਵਿੱਚ ਵੀ ਉਰੇ ਵੀ ਨਹੀਂ ਹਟਦਾ।
ਉਰੇ ਵੀ ਨਹੀਂ ਹਟਦਾ। ਤੇ ਜਿਹੜੀ ਸਭ ਤੋਂ ਵੱਧ ਇੱਕ ਹੁਣੇ ਹੁਣੇ ਵਾਇਰਲ ਹੋਈ ਹੈ, ਉਹ ਕਿਵੇਂ ਸੀਗੀ? ਅੰਦਰ ਮੀਨਸ ਤੁਹਾਡਾ ਫਨੀ ਕੰਟੈਂਟ ਹੀ ਸੀਗਾ ਕਿ ਕੋਈ ਗਾਣਾ ਗੁਣਾ ਸੀਗਾ ਘਰ ਢਹਿੰਦੇ ਹੋਏ?
ਇੱਕ ਆਹ ਹੁਣੀ ਵੀਡੀਓ ਚੱਲੀ ਸੀ ਵੀ ਕੁੜੀਆਂ ਨਾਲ ਦੋਸਤ
ਤੁਸੀਂ ਦੱਸਿਆ ਨਾ ਘਰ ਘਰ ਢਹਿੰਦੇ ਹੋਏ ਦੀ ਸੀਗੀ,
ਨਾ, ਉਹ ਤਾਂ ਸਵੇਰੇ ਬਸ ਊਂ ਘਰ ਢਾਉਂਦੇ ਸੀ ਵੀ ਵੀਡੀਓ ਬਣਾ ਕੇ ਪਾਤੀ
ਤੁਹਾਡੀ ਆਪ ਦੀ ਸਾਊਂਡ ਸੀਗੀ ਜਾਂ ਕੋਈ ਸੀਗੀ?
ਨਾ ਕਿਸੇ ਦਾ ਕੋਈ ਕਮੈਂਟੇਟਰ ਬੋਲ ਰਿਹਾ ਗਾ।
ਅੱਛਾ, ਤੇ ਹੁਣ ਤੁਸੀਂ ਦੱਸ ਰਹੇ ਸੀ ਤੁਹਾਡੀ ਕੋਈ ਵੀਡੀਓ ਹੋਰ ਵਾਇਰਲ ਹੋਈ ਆ।
ਹਾਂ, ਇੱਕ ਉਹਦੀ ਆ ਵੀ ਕੁੜੀਆਂ ਨਾਲ ਦੋਸਤੀ ਕਿਹੜਾ ਸੌਖੀ ਹੈ ਕਰਨੀ, ਨਾ ਟੁੱਟੇ ਦਾ ਵੀ ਅਫਸੋਸ ਕਰਨਾ ਪੈਂਦਾ।
ਹੂੰ। ਤੇ ਤੁਹਾਡੀ ਕੋਈ ਹੋਰ ਤੁਹਾਨੂੰ ਸ਼ਾਇਰੀ ਵਧੀਆ ਯਾਦ ਹੋਵੇ, ਜਿਵੇਂ ਤੁਸੀਂ ਫਨੀ ਬਣਾਉਂਦੇ ਹੋ ਥੋੜ੍ਹੀ,
ਸ਼ਾਇਰੀ
ਜਿਹੜੀ ਵਾਇਰਲ ਵੀ ਹੋਈ ਹੋਵੇ ਵੀਡੀਓ?
ਵਾਇਰਲ ਉਹ ਹੋਈ ਸੀਗੀ ਵੀ ਬਹੁਤ ਟਾਈਮ ਹੋ ਗਿਆ ਸਿੰਗਲ ਰਹਿੰਦੇ ਨੂੰ, ਮਤਲਬ ਵੀ ਸਾਡੇ ਵੇਲੇ ਤਾਂ ਹੈਡ ਰੱਬ ਹੈੱਡਫੋਨ ਲਾ ਲੈਂਦਾ, ਸਾਡੀ ਸੁਣਦਾ ਹੀ ਨਹੀਂ ਹੈਗਾ ਸਾਨੂੰ।
ਹੈੱਡਫੋਨ ਲਾ ਲੈਂਦਾ, ਸੁਣਦਾ ਹੀ ਨਹੀਂ ਹੈਗਾ। ਤੇ ਉਸ 'ਤੇ ਕਿੱਦਾਂ ਦੇ ਕਮੈਂਟ ਆਏ
ਉੱਦਾਂ ਦੇ ਬਹੁਤ ਵਧੀਆ ਕਮੈਂਟ ਆਏ ਉਹ 'ਤੇ।
ਤੁਹਾਨੂੰ? ਡੀ ਐਮ ਤਾਂ ਫਿਰ ਜ਼ਿਆਦਾ ਮੁੰਡੇ ਹੀ ਕਰਦੇ ਹੋਣੇ, ਵੀਰੇ ਸਾਡੀ ਵੀ ਬਣਾ ਦਿਓ ਸਿੰਗਲ ਤੇ।
ਹਾਂ, ਮੁੰਡੇ ਦਾ ਹੀ ਆਉਂਦਾ ਵੀ ਸਾਡੀ ਗੱਲ ਕਰਾ ਦੇ ਕਿਸੇ ਨਾਲ ਵੀ, ਮੈਂ ਕਿੱਥੋਂ ਕਰਾਵਾਂ, ਮੈਂ ਤਾਂ ਆਪ ਸਿੰਗਲ।
ਤੁਸੀਂ ਆਪ ਸਿੰਗਲ ਹੋ ਤੇ ਤੁਹਾਨੂੰ ਕੁੜੀਆਂ ਦਾ ਮੈਸੇਜ ਕਰਦੀਆਂ ਹੀ ਹੋਣੀਆਂ।
ਕਰਦੀਆਂ ਨੇ, ਕਹਿੰਦੇ ਨੇ ਵੀਡੀਓ ਤੁਹਾਡੀ ਬਹੁਤ ਵਧੀਆ, ਮੈਸੇਜ ਆਉਂਦੇ ਰਹੇ ਡੇਲੀ, ਵੀਰਾ ਕਹਿ ਕੇ।
ਕਿੰਨੀ?
ਪਰ
ਵੀਰਾ ਕਹਿ ਕੇ ਤੇ ਹੀ ਸਿੰਗਲ ਹੋ ਹਲੇ ਤੱਕ, ਵੀਰਾ ਕਹਿ ਕੇ। ਤੇ ਤੁਹਾਨੂੰ ਅੱਜ ਤੱਕ ਕਿਸੇ ਵੱਡੇ ਉਹਦੇ ਨਾਲ ਕੋਲਾਬ ਕਰਨ ਦਾ ਮੌਕਾ ਮਿਲਿਆ ਹੋਵੇ?
ਨਾ, ਇਹ ਤਾਂ ਕੋਈ ਇੱਦਾਂ ਨਾ।
ਇੱਦਾਂ ਦਾ ਕੁਛ ਨਹੀਂ। ਤੇ ਤੁਹਾਨੂੰ ਗਾਣਿਆਂ ਦੇ ਵੀ ਪ੍ਰਮੋਸ਼ਨ ਆਉਂਦੀਆਂ ਹੋਣੀਆਂ?
ਗਾਣੇ ਤੇ ਆਪਾਂ ਕਰਦੇ ਨਹੀਂ, ਘੱਟ ਹੀ ਕਰਦੇ,
ਕਰਦੇ ਹੀ ਨਹੀਂ ਗਾਣੇ। ਅੱਜ ਕੱਲ੍ਹ ਸਨੈਪਚੈਟ ਵੀ ਤੁਸੀਂ ਅੱਜ ਕੱਲ੍ਹ ਸਨੈਪਚੈਟ 'ਤੇ ਵੀ ਉਹ ਸਪੋਟਲਾਈਟ ਪੈਂਦੀਆਂ ਜਿਵੇਂ, ਤੁਸੀਂ ਵੀ ਉਸ 'ਤੇ ਬਣਾਈ ਹੋਈਆਂ।
ਘੱਟ ਹੀ ਚਲਾਉਣੇ ਆ, ਮਤਲਬ ਉੱਧਰ ਜਾਂਦੇ ਹੀ ਨਹੀਂ ਉੱਧਰ ਕੋਈ। ਇੱਕ ਦਿਨ ਪਾਈ ਸੀ ਸਟੋਰੀ ਵੀ ਉੱਧਰ ਐਡ ਕਰ ਲਓ, ਕੁੜੀਆਂ ਨਹੀਂ ਕਰਿਆ, ਮੁੰਡੇ ਤਾਂ ਕਰਦੇ ਨਹੀਂ।
ਤੇ ਜਿੱਦਾਂ ਸਾਰਿਆਂ ਦੀ I D 'ਤੇ ਪੇਡ ਪ੍ਰਮੋਸ਼ਨ ਲਿਖਿਆ ਹੁੰਦਾ, ਤੁਹਾਡੀ I D 'ਤੇ ਵੀ ਲਿਖਿਆ?
ਹਾਂ, ਮੇਰਾ ਲਿਖਿਆ ਹੋਇਆ।
ਤੇ ਇਹਦਾ ਪ੍ਰੋਸੈਸ ਕੀ ਹੈ?
ਪ੍ਰੋਸੈਸ ਫਿਰ ਜਿਹੜਾ ਬੰਦਾ ਫੋਲੋਵਰ ਦਿੰਦੇ ਨੇ ਫੇਕ ਫੋਲੋਵਰ, ਕਿਉਂਕਿ ਉਹ ਵੀ ਪੈਸਿਆਂ ਦੇ ਦਿੰਦੇ ਨੇ, ਫਿਰ ਆਪਾਂ ਉਹਨਾਂ ਤੋਂ ਪੈਸੇ ਲੈਂਦੇ ਹਾਂ।
ਹਾਂਜੀ।
ਜੇ ਕੋਈ ਫਰੀ ਆ ਵਧੀਆ ਟੈਲੈਂਟ ਵਾਲਾ ਬੰਦਾ, ਆਪਾਂ ਉਹਦੀ ਫਰੀ ਕਰ ਦਿੰਦੇ ਹਾਂ।
ਅੱਛਾ, ਤੁਸੀਂ ਕੀ ਕਿਵੇਂ ਮੀਨ ਸਟੋਰੀਜ਼ ਪਾਉਂਦੇ ਹੋ ਕਿ ਰੀਲ ਬਣਾ ਕੇ ਪਾਉਂਦੇ ਹੋ?
ਨਹੀਂ, ਸਟੋਰੀ ਪਾਉਂਦੇ।
ਸਟੋਰੀ ਪਾਉਂਦੇ ਹੋ। ਤੇ ਤੁਹਾਨੂੰ ਕੋਈ ਗਾਣੇ ਦੀ ਪ੍ਰਮੋਸ਼ਨ ਆਈ ਅੱਜ ਤੱਕ?
ਗਾਣੇ ਦੀ ਨਹੀਂ, ਗਾਣੇ ਦੀ ਨਹੀਂ ਆਈ, ਮੈਂ ਕਰਦਾ ਹੀ ਨਹੀਂ ਵੈਸੇ।
ਕਰਦੇ ਹੀ ਨਹੀਂ।
ਹੂੰ ਬਸ ਮੈਨੂੰ ਲਿਪਸਿੰਗ ਕਰਨੀ ਘੱਟ ਹੀ ਆਉਂਦੀ ਆ।
ਕਿਉਂ? ਲਿਪਸਿੰਗ ਕਰਨੀ, ਆਪ ਦਾ ਕੰਟੈਂਟ ਤੁਸੀਂ ਪਾਉਂਦੇ ਹੋ।
ਬਸ ਆਪਦੇ ਹੀ ਪਾਉਂਦੇ
ਤੇ ਹੋਰ ਕੋਈ ਫਨੀ ਤੋਂ ਇਲਾਵਾ ਕਿਸੇ ਕੰਟੈਂਟ ਤੇ ਪਾਈ ਹੋਵੇ?
ਨਾ, ਕਦੇ ਘੱਟ ਫਨੀ ਪਾਉਣੇ ਬਸ।
ਕਦੇ ਵੀ ਨਹੀਂ। ਫਨੀ ਪਾਉਂਦੇ ਹੋ। ਤੇ ਜੇ ਤੁਹਾਨੂੰ ਫਿਲਮ 'ਚ ਕੰਮ ਕਰਨ ਦਾ ਮੌਕਾ ਮਿਲੇ ਤਾਂ ਕਿਹਦੇ ਨਾਲ ਕਰੋਗੇ?
ਫਿਲਮ ਦਾ ਤਾਂ ਹਜੇ ਕੋਈ ਵਿਚਾਰ ਨਹੀਂ।
ਕਿਉਂ ਦੇਖਦੇ ਨਹੀਂ?
ਨਾ
ਥੋੜ੍ਹੀ ਬਹੁਤੀ ਤਾਂ ਦੇਖਦੇ ਹੋਵੋਗੇ।
ਨਾ, ਬਸ ਕਦੇ ਦੇਖੀ ਨਹੀਂ ਫਿਲਮ ਐਵੇਂ ਕਦੇ।
ਦੇਖੀ ਨਹੀਂ। ਤੁਹਾਡਾ ਫੇਵਰੇਟ ਸਿੰਗਰ ਕਿਹੜਾ?
Favourite singer Sidhu Moosewala,
Sidhu Moosewala. ਕਿਉਂ
ਬਸ ਮੈਨੂੰ ਪਸੰਦ ਆ।
ਪਸੰਦ ਹੈ? ਉਹਦਾ ਕੋਈ ਫੇਵਰੇਟ ਗਾਣਾ
ਫੇਵਰੇਟ ਗਾਣਾ ਤਾਂ ਹੁਣ ਹੈਗਾ ਇੱਕ, ਉੱਚੀਆਂ ਨੇ ਗੱਲਾਂ ਤੇਰੇ ਯਾਰ।
ਕਿਹੜਾ? ਸੁਣਾਓ ਫਿਰ।
ਆਉਂਦਾ ਨਹੀਂ, ਘੱਟ ਵੱਧ ਹੀ ਆਉਂਦਾ ਇੰਨਾ ਕੀ।
ਨਹੀਂ, ਦੋ ਦੋ ਲਾਈਨਾਂ ਸੁਣਾਓ।
ਸਿਰੇ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਤੇ ਕਿੰਨੀ ਕੁ ਉੱਚੀਆਂ ਨੇ ਫਿਰ ਗੱਲਾਂ?
ਗੱਲਾਂ ਬਹੁਤ ਉੱਚੀਆਂ।
ਤੇ ਉਹਨਾਂ ਨਾਲ ਐਕਟਰੈਸ ਕਿਹੜੀ ਵਧੀਆ ਲੱਗਦੀ ਹੈ?
ਐਕਟਰਸ ਨਹੀਂ ਕੋਈ ਖਾਸ ਨਹੀਂ।
ਕੋਈ ਨਹੀਂ। ਤੇ ਤੁਹਾਨੂੰ ਕਿਹੜੀ ਐਕਟਰੈਸ ਵਧੀਆ ਲੱਗਦੀ ਹੈ?
ਮੈਨੂੰ
ਹੂੰ
ਮੈਨੂੰ ਤਾਂ ਬਈ Nimrat Khaira ਪਸੰਦ ਹੈ।
Nimrat Khaira. ਕਿਉਂ?
ਵਧੀਆ ਸਿੰਪਲ ਕੁੜੀ ਐ।
ਸਿੰਪਲ ਕੁੜੀ ਹੈ।
ਹੂੰ
ਸਿੰਪਲ ਮਤਲਬ ਸੋਬਰ ਸਿੰਪਲ ਨੇ ਤਾਂ ਵਧੀਆ ਲੱਗਦੇ ਨੇ। ਜੇ ਉਹਨਾਂ ਨਾਲ ਫਿਲਮ 'ਚ ਕੰਮ ਕਰਨ ਦਾ ਮੌਕਾ ਮਿਲੇ?
ਬਸ ਇਹਦਾ ਸੁਪਨਾ ਹੀ ਲੱਗਦਾ ਮੈਨੂੰ।
ਸੁਪਨਾ ਹੀ ਲੱਗਦਾ।
ਸੁਪਨੇ ਕਦੇ ਸ਼ਿਕਾਰ ਨਹੀਂ ਹੁੰਦੇ।
ਕਦੇ ਤਾਂ ਸੋਚਿਆ ਹੋਣਾ ਯਾਰ।
ਨਹੀਂ, ਉਹ ਤਾਂ ਕਦੇ ਸੁਪਨੇ 'ਚ ਨਹੀਂ ਫਿਲਮ 'ਚ ਆਏ।
ਸੁਪਨੇ 'ਚ ਨਹੀਂ ਆਏ। ਤੇ ਹੁਣ ਅੱਗੇ ਕੀ ਕਰਨਾ ਤੁਸੀਂ ਸੋਸ਼ਲ ਮੀਡੀਆ ਤੋਂ ਅਲੱਗ?
ਅੱਗੇ ਬਸ ਕਰੀ ਜਾ ਰਹੇ ਹੁੰਦੇ ਤਾਂ YouTube 'ਤੇ ਸਟਾਰਟ ਕਰਾਂਗੇ।
YouTube ਤੇ ਸਟਾਰਟ ਕਰਨਾ ਹੈ। ਨਹੀਂ, ਅੱਗੇ ਡ੍ਰੀਮ ਹੋਇਆ ਕੋਈ?
ਡ੍ਰੀਮ ਤਾਂ ਬਸ ਕੋਈ ਨਹੀਂ, ਬਸ ਇੰਸਟਾਗ੍ਰਾਮ ਚੱਲ ਰਿਹਾ ਹੁਣ, YouTube 'ਤੇ ਚਲਾ ਲਾਂਗੇ। ਇਹ 'ਤੇ ਇੰਸਟਾਗ੍ਰਾਮ 'ਤੇ ਕੋਈ ਖਾਸ ਉਹ ਨਹੀਂ ਹੈਗਾ।
ਅੱਛਾ, ਤੇ ਤੁਸੀਂ ਸਟੱਡੀ ਕੀ ਕਰਦੇ ਹੋ?
ਸਟੱਡੀ ਮੇਰੀ ਪਲੱਸ ਟੂ ਕਰੀ ਹੋਈ ਹੈ।
ਪਲੱਸ ਟੂ ਕੀਤੀ ਹੋਈ ਹੈ। ਤੇ ਤੁਹਾਨੂੰ ਘਰਦਿਆਂ ਵੱਲੋਂ ਕਿੰਨੀ ਕੁ ਸਪੋਰਟ ਹੈ?
ਘਰਦਿਆਂ ਵੱਲੋਂ ਸਪੋਰਟ ਆ ਵਧੀਆ, ਕੋਈ ਨਹੀਂ ਕੁਛ ਕਹਿੰਦੇ।
ਫੁੱਲ ਸਪੋਰਟ ਹੈ।
ਕਦੇ ਕਦੇ ਗਾਲਾਂ ਪੈ ਜਾਂਦੀਆਂ ਜਦੋਂ ਫਿਰ ਹਟਦੇ ਨਹੀਂ ਵੀਡੀਓ ਬਣਾਉਣੋਂ।
ਕੌਣ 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 ਸਪੋਰਟ ਕਰਦਾ?
ਘਰੇ ਵੀ ਸਾਰੇ ਸਪੋਰਟ ਕਰਦੇ।
ਤੁਹਾਡੇ ਮੰਮੀ ਡੈਡੀ?
ਮੰਮੀ ਡੈਡੀ ਤਾਂ ਮੇਰੇ ਹੈ ਨਹੀਂ, ਡੈਥ ਹੋਈ ਉਹਨਾਂ ਦੀ ਤਾਂ।
ਅੱਛਾ, ਤੇ ਹੋਰ ਕੌਣ ਕੌਣ ਸਪੋਰਟ ਕਰਦਾ?
ਇੱਕ ਮੇਰਾ ਭਰਾ, ਇੱਕ ਮੇਰੀ ਦਾਦੀ ਜੀ,
ਭਰਾ ਤੇ ਦਾਦੀ ਸਪੋਰਟ ਕਰਦੇ ਨੇ। ਤੇ ਫਰੈਂਡ ਸਰਕਲ ਚੋਂ?
ਸਾਰੇ ਉਹਦੇ ਨਾਲ ਨੇ ਆਪਣੇ।
ਨਹੀਂ, ਕੋਈ ਖਾਸ ਮਿੱਤਰ ਹੋਣਗੇ?
ਨਹੀਂ, ਮੈਂ ਤਾਂ ਸਾਰੇ ਹੀ ਆਪਣੀ ਸਪੋਰਟ ਕਰਦੇ ਆ ਵਧੀਆ, ਆਪਣੇ ਸਾਰੇ ਭਰਾ ਨੇ
ਹੁਣ ਤਾਂ ਤੁਸੀਂ ਇੰਨੇ ਵਾਇਰਲ ਹੋ ਤਾਂ ਤੁਹਾਨੂੰ ਸਪੋਰਟ ਕਰਦੇ ਨੇ, ਜਦੋਂ ਤੁਸੀਂ ਥੱਲੇ ਸੀਗੇ, ਡਾਊਨ ਸੀਗੇ?
ਨਾ, ਪਹਿਲਾਂ ਤੋਂ ਹੀ ਆਪਣੇ ਨਾਲ ਨੇ।
ਹੂੰ
ਐਵੇਂ ਨਹੀਂ ਹੈਗਾ ਵੀ ਹੁਣ ਲਵੇ ਲਵੇ ਆ ਗਏ।
ਨਹੀਂ, ਕਈ ਬੰਦੇ ਵੀ ਟੀਚਰਾਂ ਕਰਦੇ ਨੇ ਜੋ ਟਿਕਟੋਕ ਬੰਦ ਹੋ ਗਈ ਸੀ ਉਸ ਟਾਈਮ ਤੁਸੀਂ ਕੀ ਸੋਚਦੇ ਸੀ ਫਿਰ?
ਐਂ ਤਾਂ ਕਰਦੇ ਹੀ ਰਹਿੰਦੇ ਨੇ ਟੀਚਰਾਂ, ਪਹਿਲਾਂ ਕਰਦੇ ਸੀਗੇ। ਉਸ ਟਾਈਮ ਤਾਂ ਕੀ ਹੁੰਦਾ, ਉਹਦਾ ਭੌਂਕਦੇ ਰਹਿੰਦੇ ਨੇ, ਕੁੱਤੇ ਦਾ ਭੌਂਕਦੇ ਹੁੰਦੇ ਨੇ,
ਕੁੱਤੇ ਭੌਂਕਦੇ ਹੀ ਹੁੰਦੇ ਨੇ। ਤੇ ਉਸ ਟਾਈਮ ਤੁਸੀਂ ਉਹਨਾਂ ਨੂੰ ਕੀ ਕਰਦੇ ਸੀ, ਇਗਨੋਰ ਕਰਦੇ ਸੀ?
ਇਗਨੋਰ ਕਰ ਦਿੰਦੇ ਸੀ।
ਇਗਨੋਰ। ਤੇ ਤੁਹਾਨੂੰ ਅੱਜ ਤੱਕ ਕਦੇ ਗਲਤ ਡੀਮੋਟੀਵੇਟ ਕਮੈਂਟ ਨਹੀਂ ਆਏ?
ਆ ਜਾਂਦੇ ਨੇ ਵਿੱਚ ਹੁੰਦੇ ਨੇ,
ਫਿਰ ਤੁਸੀਂ ਕੀ ਉਹਨਾਂ ਦਾ ਕੀ ਕਰਦੇ ਹੋ?
ਉਹਨਾਂ ਨੂੰ ਵੀ ਕਰ ਦਈਦਾ ਰਿਪਲਾਈ।
ਰਿਪਲਾਈ ਕਰ ਦਈਦਾ ਸਿੱਧਾ ਡੀ ਐਮ। ਤੇ ਤੁਹਾਨੂੰ ਤੁਹਾਡੇ ਫੈਨਸ ਜੇ ਅੱਜ ਤੱਕ ਕੋਈ ਇਹੋ ਜਿਹਾ ਫੈਨ ਯਾਦ ਹੋਵੇ ਜਿਹਨੂੰ ਮਿਲ ਕੇ ਤੁਹਾਨੂੰ ਅੰਦਰੋਂ ਖੁਸ਼ੀ ਹੋਈ ਹੋਵੇ?
ਫੈਨ ਹਾਂ, ਅੰਮ੍ਰਿਤਸਰ ਮਿਲੇ ਸੀ, ਮਤਲਬ ਅਸੀਂ ਮੱਥਾ ਟੇਕਣ ਜਾ ਰਹੇ, ਉਹਨੇ ਮੇਰੇ ਨਾਲ ਮੱਥਾ ਟੇਕਿਆ, ਮੇਰੇ ਨਾਲ ਹੀ ਗਿਆ ਉਹ।
ਹਾਂਜੀ। ਹੂੰ ਨਾਲ ਹੀ ਗਿਆ। ਤੇ ਕੋਈ ਇੱਦਾਂ ਦਾ ਫੈਨ ਜਿਹਨੇ ਤੁਹਾਡੀ ਫੋਟੋ ਵਗੈਰਾ, ਤਸਵੀਰ ਵਗੈਰਾ ਬਣਾਈ ਹੋਵੇ?
ਹੈਗੇ ਨੇ ਇੰਸਟਾਗ੍ਰਾਮ 'ਤੇ ਪੇਜ।
ਤੇ ਇਸ ਇੱਦਾਂ ਦੇ ਹੀ ਫੈਨ ਨੂੰ ਤੁਸੀਂ ਕਦੇ ਲਾਈਕ ਜਾਂ ਫਿਰ ਕਮੈਂਟ ਜਾਂ ਫਿਰ ਫੋਲੋ ਕੀਤਾ ਹੋਵੇ?
ਫੋਲੋ ਤਾਂ ਨਹੀਂ ਕੀਤਾ, ਮਤਲਬ ਵੀ ਲਾਈਕ ਲੂ ਕਰ ਦਈਦਾ ਕੋਈ
ਲਾਈਕ ਵਗੈਰਾ ਕਰ ਦਈਦਾ,
ਕੋਈ ਵਧੀਆ ਵੀਡੀਓ ਬਣਾਉਂਦਾ ਆਪਾਂ ਨੂੰ ਕਹਿ ਦਈਦਾ ਵੀ ਬਣਾਈ ਚੱਲੋ, ਵੀ ਚੱਲ ਪਊ ਤੇਰਾ ਕੰਮ ਵਧੀਆ ਗਾ ਬੰਦਾ।
ਬਣਾਈ ਚੱਲੋ। ਤੇ ਅੱਗੇ ਕੀ ਸੋਚਿਆ ਹੁਣ ਤੁਸੀਂ?
ਅੱਗੇ ਤਾਂ ਬਸ ਇਹ ਚੱਲੀ ਜਾ ਰਿਹਾ, ਇਹ 'ਤੇ ਚੱਲ ਰਿਹਾ ਇਹ ਤਾਂ। ਬਾਕੀ
ਇਸ 'ਤੇ ਹੀ ਚਲਾਉਣਾ ਹੈ ਕਿ ਅੱਗੇ ਕੁਛ ਹੋਰ ਨਹੀਂ ਸੋਚਿਆ?
ਅੱਗੇ YouTube 'ਤੇ ਹੁਣ ਚਲਾ ਰਹੇ, ਦੇਖਦੇ
YouTube 'ਤੇ। ਤੇ ਤੁਸੀਂ ਇਹ ਫਨੀ ਕੰਟੈਂਟ ਆਪਣੇ ਆਪ ਲਿਖਦੇ ਹੋ?
ਨਹੀਂ। ਕਈ ਵਾਰ ਭੇਜ ਦਿੰਦੇ ਆ, ਕਈ ਵਾਰ ਆਪਦੇ ਛੋਟੀ ਨੋਰਮਲ ਗੱਲਾਂ ਹੁੰਦੀਆਂ ਨੇ ਨਾ, ਕਈ ਵਾਰ ਭੇਜ ਦਿੰਦੇ ਆ, ਫਿਰ ਆਪਾਂ ਉਹਨਾਂ ਨਾਂ ਥੱਲੇ ਮੈਂਸ਼ਨ ਕਰ ਦਈਦਾ।
ਹਾਂਜੀ। ਤੇ ਕਿੱਦਾਂ ਸੋਚਦੇ ਹੋ ਤੁਸੀਂ ਇਹ?
ਬਸ ਫਿਰ ਤਾਂ ਗੱਲਾਂ ਐਵੇਂ ਗੱਲਾਂ 'ਚ ਗੱਲ ਨਿਕਲ ਆਉਂਦੀ ਆ।
ਗੱਲਾਂ 'ਚ ਹੀ ਗੱਲ ਨਿਕਲ ਆਉਂਦੀ ਆ। ਤੇ ਆਪਣੀ ਗੱਲਾਂ ਬਾਤਾਂ ਤਾਂ ਫਿਰ ਬਹੁਤ ਹੋ ਗਈਆਂ, ਗੱਲਾਂ 'ਚੋਂ ਤਾਂ ਗੱਲ ਬਹੁਤ ਨਿਕਲ ਗਈ।
ਹੂੰ
ਠੀਕ ਹੈ ਜੀ, ਫੜ ਕੇ ਹੁਣ ਗਾਣਾ ਸੁਣਾ ਦਿਓ ਫਿਰ।
ਜੀ ਫੜ ਕੇ ਨਹੀਂ, ਊਂ ਵੀ ਆਵਾਜ਼ ਵਧੀਆ, ਫਿਰ ਜੀ ਫੜ ਕੇ ਤਾਂ ਜਮੀ ਕੰਮ ਖਰਾਬ ਹੋ ਜੂ।
ਹਾਂ, ਉਹ ਫਿਰ ਸੁਣਾਉਣਾ ਤਾਂ ਪੈਣਾ ਹੈ ਨਾ।
ਕਿਹੜਾ ਸੁਣਾਵਾਂ?
ਕੋਈ ਵੀ ਫੇਵਰੇਟ।
ਬਾਜੀ ਨਿਕਲਦੀਆਂ ਤਾਂ
ਨਿਕਲਣਾ ਨਹੀਂ ਤਾਂ ਮੈਂ ਨਹੀਂ ਆ।
ਉਲਟ ਹੋ ਜੂ ਕੰਮ ਫਿਰ।
ਕੋਈ ਨਾ।
ਉਹੀ ਸੁਣਾ ਦੇਣਾ ਨਾ ਪਹਿਲਾਂ, ਉਹੀ ਸੁਣਾ ਦੇਣਾ।
ਨਾ ਨਾ ਜੀ, ਫੜ ਕੇ ਹੀ।
ਹਾਂ, ਜੀ ਫੜ ਕੇ ਨਹੀਂ ਯਾਰ, ਫਿਰ ਤਾਂ ਕੰਮ ਤਾਂ ਖਰਾਬ ਹੋ ਜੂ, ਜਮੀ ਬਾਜ ਹੀ ਨਿਕਲਦੀ ਆਂਦਾ ਹੁਣ।
ਹਾਂ, ਕੋਈ ਨਾ, ਸੁਣਾਉਣਾ ਤਾਂ ਪੈਣਾ ਹੈ। ਨਹੀਂ, ਨਿਕਾਲਣੀ ਤਾਂ ਪੈਣੀ ਹੈ।
ਸਿਰ ਉੱਤੋਂ ਅੰਗਲ ਹੋਇਆ ਉੱਚੀਆਂ ਗੱਲਾਂ ਤੇ ਯਾਦ ਦੀਆਂ।
ਤੇ ਤੁਸੀਂ ਜਦੋਂ ਸਟਾਰਟਅਪ ਕੀਤਾ ਵਾ, ਕਿਹੜੇ ਫੋਨ 'ਤੇ ਵੀਡੀਓਜ਼ ਬਣਾਉਂਦੇ ਸੀਗੇ?
ਫੋਨ ਮੇਰੇ ਕੋਲੇ, ਮੈਂ ਸਕੂਲ 'ਚ ਜਾਂਦਾ ਹੁੰਦਾ ਸੀ ਨਾ, ਮੈਂ ਡੈਡੀ ਨੂੰ ਕਿਹਾ ਸੀ ਵੀ ਫੋਨ ਲਿਆ ਕੇ ਦੇ ਦਿਓ, ਮੈਂ ਸਕੂਲ ਵਗ ਗਿਆ, ਉਹਨਾਂ ਨੇ ਇੱਕ ਚਾਈਨਾ ਦਾ ਫੋਨ ਲਿਆ ਕੇ ਦਿੱਤਾ ਸੀ।
ਹਾਂਜੀ।
ਉਹ ਕੰਪਨੀ ਵੀ ਨਹੀਂ ਸੀ ਕੋਈ, ਉਹਦਾ ਕੇ ਟੱਚ ਸੀਗਾ। ਮਤਲਬ ਇੱਕ ਵੀਡੀਓ ਬਣਾਈ, ਉਹਦੀ ਮੈਮਰੀ ਫੁੱਲ ਹੋ ਗਈ, ਪਾਤੀ, ਫਿਰ ਉਹ ਡਿਲੀਟ ਕਰਤੀ।
ਅੱਛਾ।
ਹੂੰ ਫਿਰ ਹੌਲੀ ਹੌਲੀ ਮੈਂ ਆਈਫੋਨ ਸਿਕਸ ਲੈ ਲਿਆ, ਲੋਕਾਂ ਤੋਂ ਸੁਣ ਕੇ ਵੀ ਆਈਫੋਨ ਵਧੀਆ।
ਹਾਂਜੀ।
ਫਿਰ ਉਹ ਤੋਂ ਬਾਅਦ ਐਕਸ ਮੋਬਾਈਲ ਲੈ ਲਿਆ, ਫਿਰ ਹੌਲੀ ਹੌਲੀ ਫਿਰ ਤਾਂ
ਤੇ ਤੁਹਾਨੂੰ ਕਿੰਨੀ ਕੁ ਪੇ ਆ ਜਾਂਦੀ ਹੈ ਇੰਸਟਾ ਵੱਲੋਂ ਹੁਣ?
ਇੰਸਟਾ 'ਤੇ ਬਸ ਲੰਘੀਆਂ, ਟਾਈਮ ਪਾਸ ਹੋਈ ਜਾਂਦਾ ਬਸ।
ਟਾਈਮ ਪਾਸ ਹੋਈ ਜਾਂਦਾ ਹੈ। ਤੇ ਇਹਦੇ ਨਾਲ ਕੁਝ ਹੋਰ ਵੀ ਫਿਰ ਸੋਚ ਸੋਚਿਆ ਹੋਵੇ ਵੀ ਕਰੀਏ ਯਾਰ, ਕੁਛ ਤਾਂ ਕਰੀਏ।
ਹਾਂ, ਹੁਣ ਤਾਂ
YouTube ਤੁਸੀਂ ਦੱਸਿਆ YouTube ਵੀ ਕਰਨਾ ਹੈ, ਇਸ ਤੋਂ ਅਲੱਗ YouTube ਤੋਂ ਵੀ
ਦੇ ਕੋਈ ਜੋਬ ਕਰ ਲਾਂਗੇ ਨਾਲ ਦੀ ਨਾਲ, ਕੰਮ ਵੀ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ਾਂ ਨਾਲ ਤਾਂ ਕੋਈ ਜ਼ਿੰਦਗੀ ਲੰਘਣੀ ਨਹੀਂ।
ਨਹੀਂ? ਜਿਵੇਂ ਹੁਣ ਅੱਜ ਕੱਲ੍ਹ ਸਾਰਿਆਂ ਦਾ ਡ੍ਰੀਮ ਹੈ ਵੀ ਬਾਹਰ ਜਾਣਾ ਹੈ, ਤੁਸੀਂ ਤੁਹਾਡਾ ਡ੍ਰੀਮ ਕੋਈ ਹੋਵੇ?
ਨਹੀਂ, ਇੱਥੇ ਹੀ ਰਹਿਣਾ ਹੈ।
ਇੱਥੇ ਰਹਿਣਾ? ਕਿਉਂ?
ਛੋਟੇ ਭਾਈ ਨੂੰ ਤੋਰਾਂਗੇ ਬਾਹਰ।
ਛੋਟੇ ਭਾਈ ਨੂੰ ਤੋਰਾਂਗੇ। ਤੇ ਹੋਰ ਅੱਗੇ ਫਿਰ ਇਹਦੇ ਨਾਲ ਨਾਲ ਪਲੇਟਫਾਰਮ ਦੇ ਨਾਲ ਕਦੇ ਫਿਲਮ ਬਾਰੇ ਸੋਚਿਆ ਨਹੀਂ ਵੀ ਕਰਾਂ ਯਾਰ? ਕਦੇ ਵੀ ਨਹੀਂ ਸੋਚਿਆ।
ਸਿੰਪਲ ਵੀਡੀਓ ਬਣਾਈ ਨੇ ਤੱਕ।
ਤੇ ਤੁਸੀਂ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਸਾਡੇ ਪਲੇਟਫਾਰਮ ਰਾਹੀਂ ਕੋਈ ਸੰਦੇਸ਼ ਦੇਣਾ ਚਾਹੋਗੇ?
ਹਾਂ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਚਾਹੂੰਗਾ ਵੀ ਕਿਸੇ ਦੀ ਸਟੋਰੀ ਪਾਉਣ ਨਾਲ ਵੀ ਆਪਣਾ ਉਹ ਨਹੀਂ ਹੁੰਦਾ, ਵਿਊ ਨਹੀਂ ਆਉਂਦੇ, ਮਤਲਬ ਵੀ ਨਾ ਆਪਾਂ ਵਾਇਰਲ ਹੋ ਸਕੀਏ। ਜਿੰਨਾ ਚਿਰ ਜਦੋਂ ਆਪਾਂ ਮਿਹਨਤ ਕਰਾਂਗੇ ਆਪਣਾ ਉਦੋਂ ਹੀ ਕੰਮ ਚੱਲੂਗਾ, ਕਿਉਂਕਿ ਮੈਂ ਬਹੁਤ ਮਿਹਨਤਾਂ ਕੀਤੀਆਂ ਲੋਕਾਂ ਦੀ।
ਤੇ ਮੇਰਾ ਆਖਰੀ ਸਵਾਲ, ਤੁਸੀਂ ਇੰਸਟਾਗ੍ਰਾਮ 'ਤੇ ਕਿੰਨੇ ਕੁ ਫੋਲੋਅਰ ਦਾ ਗੋਲ ਲੈ ਕੇ ਚੱਲੇ ਹੋ?
ਫੋਲੋਵਰ ਤਾਂ ਮੇਰੇ ਪਹਿਲਾਂ ਜਦੋਂ ਵੀਹ ਕੁ ਹਜ਼ਾਰ ਹੋਇਆ ਸੀ, ਅਸੀਂ ਉਦੋਂ ਵੀ ਕੇਕ ਕੱਟਤਾ।
ਹਾਂਜੀ।
ਫਿਰ ਜਦੋਂ ਪੱਚੀ ਹਜ਼ਾਰ ਹੋ ਗਏ, ਫਿਰ ਫਰੈਂਡ ਕਹਿੰਦੇ ਹੱਥੋਂ ਨਹੀਂ ਕੇਕ ਕੱਟੇ ਜਾਂਦੇ ਇੰਨੇ।
ਹਾਂਜੀ।
ਫਿਰ ਹੌਲੀ ਹੌਲੀ ਵੱਧ ਗਏ, ਫਿਰ ਹੁਣ ਲੱਖ ਹੋ ਗਏ।
ਹਾਂਜੀ, ਤੇ ਹੁਣ ਕੀ ਸੋਚਿਆ ਵੀ ਅੱਗੇ ਕਿੰਨੇ ਕੁ ਫੋਲੋਅਰ ਹੋਣੇ ਸੀ?
ਬਸ ਇਹਦਾ ਸਬਰ ਆਉਂਦਾ ਹੀ ਨਹੀਂ ਹੈਗਾ।
ਆਂਦਾ ਹੀ ਨਹੀਂ।
ਹੂੰ, ਵਧੀ ਜਾਣਗੇ, ਫਿਰ ਆਪਾਂ ਨੂੰ ਹੋਰ ਹੋਈ ਜਾਂਦਾ ਵੀ ਹੋਰ ਆਈ ਜਾਣ।
So thank you Jaspreet Singh. So ਇਹ ਸੀ ਸਾਡੇ ਨਾਲ ਜਸਪ੍ਰੀਤ ਜੀ, ਫੇਰ ਮਿਲਾਂਗੇ ਇਹੋ ਜਿਹੇ ਉੱਭਰਦੇ ਸਿਤਾਰਿਆਂ। ਸਤਿ ਸ਼੍ਰੀ ਅਕਾਲ।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।